ਸਰ ਕੀ ਮਾਮਲਾ ਹੈ ਚੋਰੀ ਦੀ ਵਾਰਦਾਤ ਪਿੰਡ ਸਰਦਾਸਪੁਰ ਤੇ ਜਿਹੜੀ ਵਾਪਸੀ ਹੈਗੀ ਹੈ ਮੇਰੇ ਕੰਮ ਚੱਲਦਾ ਹੈ ਮਕਾਨ ਬਣ ਰਿਹਾ ਹੈ ਕੀ ਨਾਮ ਕੀ ਆਪਣਾ ਪੂਰਾ ਬਿੰਦਰ ਕੁਮਾਰ ਰੋਸ਼ੀ ਜੀ ਹਾਂ ਜੀ ਕਾਹਦਾ ਕੰਮ ਚੱਲ ਰਿਹਾ ਹੈ ਪਰਮ ਬਣਾ ਰਹੇ ਹਾਂ ਜੀ ਤੇ ਉਹ ਕਸਰੀਆ ਲਿਆਂਦਾ ਸੀਗਾ ਜੀ 12 ਕ ਕੁਇਟਾ ਕੁਆਂਟਲ ਤੇ ਆ ਜੀ ਚੱਲ ਰਿਹਾ ਕੋਈ 445 ਤੇ ਐਕਸਟਰ ਗੱਡੀ ਆ ਉਹ ਐਕਸਟਰ ਗੱਡੀ ਆਈ ਜਾਂ ਬੈਕ ਲਾਈ ਆ ਉਹਨਾਂ ਨੇ ਤੇ ਉਹ 12 5 445 ਤੇ ਆਈ ਆ ਜੀ ਤੇ 458 ਤੇ ਸਰੀਆ ਲੱਦਿਆ ਤੇ ਨਿਕਲ ਗਈ ਅਗਰੇ ਤੜਕੇ ਦੀ ਗੱਲ ਹੈ ਹਾਂਜੀ ਤੜਕੇ ਕਿੰਨੇ ਕਿੰਨੇ ਕੁਇੰਟਲ ਸਰੀਆ ਸੀ ਕਦੋਂ ਸਰਿਆ ਤੁਸੀਂ ਕਦੋਂ ਲਿਆਂਦਾ ਸੀ ਸਰਿਆ ਲਿਆਂਦੇ ਰੋਂ ਹੋਗਾ ਸੀ ਮਹੀਨਾ ਤੇ 500 ਵੀ ਕੁਛ ਆਇਆ ਸੀ ਸਰਿਆ ਬਾਹਰ ਹੀ ਪਿਆ ਹੁੰਦਾ ਸੀ ਹਾਂਜੀ ਬਾਹਰ ਹੀ ਪਿਆ ਸੀ ਕਿੱਥੇ ਪਿਆ ਸੀ ਆ ਦਰਵਾਜ਼ੇ ਦੇ ਬਾਹਰ ਰੱਖਿਆ ਸੀ ਜੀ ਕੰਮ ਚੱਲ ਰਹੀ ਰਤੀ ਕੱਟਦੇ ਸੋ ਪਹਿਲਾਂ ਤਿੰਨ ਤਸਵੀਰਾਂ ਦਿਖਾ ਦਿੰਦੇ ਹੈਗੇ ਆ ਇਸ ਜਗ੍ਹਾ ਸਰਿਆ ਪਿਆ ਸੀ ਇਹਨਾਂ ਦਾ ਕਹਿਣਾ ਹੈਗਾ ਵਾ ਸੋ ਮੌਜੂਦਾ ਸਰਪੰਚ ਅਰਦਾਸਪੁਰ ਦੇ ਜਿਹੜੇ ਹਸਬੰਡ ਹੈਗੇ ਆ ਅੱਗੇ ਗੱਲ ਕਰਦੇ ਆ ਤੁਹਾਨੂੰ ਕਦੋਂ ਪਤਾ ਲੱਗਾ ਸਰ ਚੋਰੀ ਹੋਈ ਮੈਂ ਸਵੇਰੇ ਜਦੋਂ ਲੇਬਰ ਆਉਣੀ ਸੀਗੀ ਉਸ ਤੋਂ ਪਹਿਲਾਂ ਮੈਂ ਆ ਕੇ ਪਾਣੀ ਪੂਣੀ ਭਰਦਾ ਹੁੰਨਾ ਜਦੋਂ ਮੈਂ ਸਵੇਰੇ 7:30 ਵਜੇ ਆ ਕੇ ਦੇਖਿਆ ਤਾਂ ਮ ਮਾਸੀ ਬਾ ਛੇੜੂ ਚੌਕ ਕੀ ਇੰਚਾਰ ਸਾਹਿਬ ਨੂੰ ਫੋਨ ਕੀਤਾ ਅੱਛਾ ਇਹ ਕੋਈ ਪਹਿਲੀ ਵਾਰ ਨਹੀਂ ਸਾਡੇ ਪਿੰਦੇ ਪਾਲੇ ਪਾਸੇ ਵੀ ਸਰੀਆ ਪਰਸੋ ਚੌਕ ਚੱਕ ਹੋਇਆ ਤੇ ਮਿਹੇੜੂ ਕਲੋਨੀ ਵਿੱਚੋਂ ਵੀ 7-8 ਜਗ੍ਹਾ ਤੋਂ ਸਰੀਆ ਚੱਕ ਹੋਇਆ ਸੋ ਕੀ ਲੱਗਦਾ ਹੈ ਕਿ ਕੋਈ ਸ਼ੱਕ ਵਗੈਰਾ ਹੈ ਕਿ ਇਸ ਤੇ ਜਾਂ ਕੋਈ ਡਾਊਟ ਹੋਵੇ ਸ਼ੱਕ ਤਾਂ ਦੇਖੋ ਜੀ ਆਸ਼ਰ ਗੱਡੀ ਆ ਗੱਡੀ ਦਾ ਨੰਬਰ ਆ ਗਿਆ ਹੈ ਗੱਡੀ ਦਾ ਸਾਰਾ ਕੁਝ ਆ ਗਿਆ ਇਹ ਤੁਹਾਨੂੰ ਪੁਲਿਸ ਦੇਖੋ ਕੀ ਕਾਰਵਾਈ ਕਿੰਨਾ ਨੰਬਰ ਕਿੰਨਾ ਗੱਡੀ ਦਾ ਗੱਡੀ ਦਾ ਨੰਬਰ ਮੇਰਾ ਗੋਲ ਨੰਬਰ ਹੈ ਕਿੱਥੋਂ ਨੰਬਰ ਨਿਕਲਿਆ ਹੈ ਇਹ ਗੱਡੀ ਚਚਰਾੜੀ ਦੀ ਹੈ ਜੀ ਸੁਖ ਸੁਖਜਿੰਦਰ ਦੇ ਨਾਂ ਤੇ ਸੁਖਜਿੰਦਰ ਸਿੰਘ ਦੇ ਨਾਂ ਜਿਹੜੀ ਪਿਛਲੀਆਂ ਚੋਰੀਆਂ ਹੋਈਆਂ ਹਰਦਾਸਪੁਰ ਪਿੰਡ ਦੇ ਅੰਦਰ ਉਹ ਕਦੋਂ ਹੋਈਆਂ ਉਹ ਵੀ ਇਹੋ ਹੀ ਗੱਡੀ ਹੈ ਜੀ ਸਾਰੇ ਕੈਮਰੇ ਤੇ ਇਹੋ ਹੀ ਗੱਡੀ ਆਉਂਦੀ ਐ ਅੱਛਾ ਕੈਮਰੇ ਵਿੱਚ ਆਇਆ ਹੈਗਾ ਸਾਰਾ ਸਾਡੇ ਕੋਲ ਸਾਰੀਆਂ ਸੀਸੀਟੀਵੀ ਫੋਟੋਸ ਕਢਾ ਲਿਆ ਆ ਜਿੱਥੇ-ਜਿੱਥੇ ਸਰੀਆ ਚੋਰੀ ਹੋਇਆ ਉਹ ਹੀ ਗੱਡੀ ਹੈ ਜੀ ਇਹ ਇੱਕੋ ਹੀ ਗੱਡੀ ਹੈਗੀ ਹਾਂ ਇੱਕੋ ਹੀ ਗੱਡੀ ਹੈ ਉਹਦਾ ਨੰਬਰ ਨਹੀਂ ਸੀ ਹੁਣ ਉਹਦਾ ਨੰਬਰ ਆ ਗਿਆ ਕਿਹੜਾ ਕੋਈ ਬੰਦਿਆਂ ਦੇ ਚਿਹਰੇ ਵਗੈਰਾ ਨਹੀਂ ਵਿੱਚ ਆਏ ਹਾਂਜੀ ਹੈਗੇ ਚਿਹਰੇ ਹੈਗੇ ਕਿੰਨੇ ਕਿ ਪਛਾਣ ਦੇ ਵਿੱਚ ਆਉਂਦੇ ਵੀ ਆ ਜੀ ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਆ ਪੁਲਿਸ ਕਿੰਨੇ ਚਾਰ ਵਾਰ ਮੌਕੇ ਤੇ ਪੁੱਜੀ ਆ ਲੈਣੇ ਮੌਕੇ ਤੇ ਤਿੰਨ ਕ ਘੰਟੇ ਬਾਅਦ ਆਈ ਆ ਜੀ ਅੱਛਾ ਹਾਂਜੀ ਇਹਦੀ ਲੇਟ ਆਉਣ ਦਾ ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਵੀ ਕੱਲ ਮੁਲਾਜ਼ਮੇ ਹੈ ਨਹੀਂ ਕਿ ਇੱਥੇ ਤੁਹਾਨੂੰ ਪਤਾ ਹੀ ਆ ਜੀ ਪੁਲਿਸ ਦੀ ਕਾਰਜਕਾਰੀ ਦਾ ਵੀ ਅੱਛਾ ਕਿੰਨੇ ਦਾ ਤੁਹਾਨੂੰ ਨੁਕਸਾਨ ਹੋਇਆ ਜੀ ਕੋਈ ਦੇਖ ਲਓ ਜੀ ਹੋ ਗਿਆ 80000 ਰੁਪਏ ਦਾ ਨੁਕਸਾਨ ਹੈਗਾ ਜੀ ਹਾਂਜੀ ਹੋਰ ਵੀ ਦੇਖਦੇ ਕੋਈ ਚੰਦਰ ਉਹਨਾਂ ਚੱਕਿਆ ਹੋਵੇ ਤੁਹਾਡੀ ਇਸ ਜਗ੍ਹਾ ਤੇ ਪਹਿਲਾਂ ਵੀ ਕਦੀ ਚੋਰੀ ਹੋਈ ਹੈ ਨਹੀਂ ਨਹੀਂ ਕਦੀ ਨਹੀਂ ਇੱਥਾਂ ਤੇ ਕ ਮੰਗ ਪ੍ਰਸ਼ਾਸਨ ਦੇ ਹੀ ਕਰਦਿਆਂ ਦੀ ਦੋਸ਼ੀ ਫੜੇ ਜਾਣ ਕਾਰਵਾਈ ਕੀਤੀ ਜਾਵੇ ਉਨਾਂ ਸਾਫ਼ ਮਿਲਣਾ ਚਾਹੀਦਾ ਹੈ ਮੇਨਾ ਹੋਈ ਹੈ ਕੱਲ ਹੋਰ ਵੀ ਜੇ ਨਾ ਹੋ ਸਕਦੀ ਆ ਪੁਲਿਸ ਵਾਲਿਆਂ ਦਾ ਕੀ ਕੰਮ ਪੁਲਿਸ ਵਾਲਿਆਂ ਨੇ ਉਹ ਗੱਡੀ ਦੀ ਨੰਬਰ ਨੰਬਰ ਕੱਢਿਆ ਸੀ ਗੱਡੀ ਦਾ ਸਾਰਾ ਕੁਝ ਉਹ ਨੰਬਰ ਤੇ ਫੋਨ ਲਾਇਆ ਸੀ ਲੇਕਿਨ ਉਹ ਫੋਨ ਬੰਦ ਆਉਂਦਾ ਪਿਆ ਜੀ ਹਾਂਜੀ ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਭੇਜੀ ਹੈ ਸਾਰੀ ਡਿਟੇਲ ਭੇਜ ਦਿੱਤੀ ਆ ਵੀ ਅਸੀਂ ਕਰਦੇ ਕਾਰਵਾਈ ਕਰਦੇ ਹਾਂ ਘਰ ਵਾਕੇ ਲਈ ਧੰਨਵਾਦ